ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Dashmesh furniture house ਪਿੰਡ jhaloor ਤੇ। ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਫੇਰ। ਸਿਲਾਈ ਤੇ ਕਢਾਈ ਦਾ ਕੰਮ ਕਰਨ ਵਾਲੀਆਂ ਭੈਣਾਂ ਤੇ ਵੀਰਾਂ ਲਈ ਟੇਬਲ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਟੇਬਲ ਬਣਾਇਆ ਜੀ। ਮਸ਼ੀਨ ਚੱਲ ਰਹੀ ਹੈ, ਦੇਖੋ, ਬਿਲਕੁਲ ਵੀ ਟੇਬਲ ਧੜਕਦਾ ਨਹੀਂ ਹੈਗਾ। ਸੋ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਨੋਟ ਵੀ ਕਰ ਲਓ, ਚੁਰਾਨਵੇਂ ਛੇ ਸੌ ਚੌਂਤੀ ਤਰੇਹਠ ਛੇ ਸੌ ਇੱਕ, ਮਿਸਤਰੀ ਅਵਤਾਰ ਸਿੰਘ, ਪਿੰਡ jhaloor, ਨੇੜੇ ਲਹਿਰਾ ਗਾਗਾ ਜੀ। ਸੋ ਕਮੈਂਟ ਕਰਕੇ ਜਰੂਰ ਦੱਸੋ ਜੀ ਕਿੱਦਾਂ ਲੱਗ ਰਿਹਾ ਹੈ ਟੇਬਲ ਤੁਹਾਨੂੰ। ਸੋ ਕਿਸੇ ਵੀ ਵੀਰ ਨੂੰ, ਭੈਣ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਮਿਸਤਰੀ ਅਵਤਾਰ ਸਿੰਘ, ਪਿੰਡ jhaloor। ਤੇ ਕਮੈਂਟ ਕਰਕੇ ਜਰੂਰ ਦੱਸੋ ਜੀ ਟੇਬਲ ਕਿੱਦਾਂ ਲੱਗਦਾ ਤੁਹਾਨੂੰ। ਫੁੱਲ ਵਧੀਆ ਕੁਆਲਿਟੀ ਦੇ ਵਿੱਚ ਕੰਮ ਤਿਆਰ ਕਰਕੇ ਦਿੱਤਾ ਜਾਂਦਾ ਜੀ, ਹੁੰਦਾ ਤਿਆਰ ਆਰਡਰ ਤੇ ਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸੋ ਜੀ ਤੇ ਸਾਰੀ ਵੀਡੀਓ ਦੇਖਣ ਲਈ ਧੰਨਵਾਦ।